ਹਲਕਾ ਖੇਮਕਰਨ ਦੇ ਪਿੰਡ ਚੀਮਾ ਵਿਖੇ ਅੱਜ ਪਹੁੰਚੇ ਹਾਂ। ਅੱਜ ਜਿਸ ਗਰੀਬ ਪਰਿਵਾਰ ਦੀ ਤੁਹਾਨੂੰ ਦਾਸਤਾਨ ਦੱਸਣ ਜਾ ਰਹੇ ਹਾਂ, ਇਹ ਘਰ ਵੀ ਨਸ਼ੇ ਨੇ ਪੱਟ ਲਿਆ। ਨਸ਼ੇ ਨੇ ਇਹ ਘਰ ਉਜਾੜ ਕੇ ਰੱਖ ਦਿੱਤਾ ਕਿ ਨਸ਼ੇ ਦੇ ਨਾਲ ਇਸ ਘਰ ਦੇ ਮੁਖੀ ਦੀ ਮੌਤ ਹੋ ਚੁੱਕੀ ਏ। ਮਰਨ ਵਾਲਾ ਤਾਂ ਮਰ ਗਿਆ, ਪਰ ਇਸ ਘਰ ਦੇ ਜੋ ਅੱਜ ਹਾਲਾਤ ਨੇ ਉਹ ਬਿਆਨ ਨਹੀਂ ਕੀਤੇ ਜਾ ਸਕਦੇ। ਉਹ ਸਾਰੀ ਜਿਹੜੀ ਦਾਸਤਾਨ ਹੈ ਉਹ ਮੈਂ ਕੈਮਰਾਮੈਨ ਨੂੰ ਕਵਾਂਗਾ ਕਿ ਆਪਣੇ ਕੈਮਰੇ ਦੀ ਅੱਖ ਦੇ ਨਾਲ ਦਿਖਾ ਦਿੱਤੇ ਜਾਣ ਇਸ ਘਰ ਦੇ ਹਾਲਾਤ ਨੇ। ਬਾਥਰੂਮ ਨੇ, ਬਾਥਰੂਮ ਬਣੇ ਨੇ। ਅਕਸਰ ਅਸੀਂ ਗੱਲਾਂ ਕਰਦੇ ਹਾਂ ਕਿ ਸਰਕਾਰਾਂ ਜਿਹੜੀਆਂ ਨੇ, ਸਰਕਾਰਾਂ ਬੜੇ ਬੜੇ ਤਗੜੇ ਵਾਅਦੇ ਕਰਦੀਆਂ ਨੇ, ਗਰੀਬਾਂ ਦੀ ਭਲਾਈ ਵਾਸਤੇ ਸਕੀਮਾਂ ਚਲਾਉਂਦੀਆਂ ਨੇ, ਪਰ ਗਰੀਬਾਂ ਤੱਕ ਜਿਹੜੀਆਂ ਸਕੀਮਾਂ ਉਹ ਨਹੀਂ ਪਹੁੰਚਦੀਆਂ। ਬਾਥਰੂਮ ਬਣੇ ਨੇ ਪਰ ਛੱਤ ਨਹੀਂ ਪੈ ਸਕੀ। ਇੱਕ ਕਮਰਾ ਹੈ ਇਸ ਭੈਣ ਦਾ, ਕਮਰਾ ਵੀ ਜਿਹੜਾ ਹੈ ਉਹ ਬਹੁਤ ਮੰਦੇ ਹਾਲਾਤ ਨੇ ਕਮਰੇ ਦੇ। ਬਾਲਿਆਂ ਵਾਲੀ ਛੱਤ ਹੈ ਤੇ ਤੇੜਾਂ ਜਿਹੜੀਆਂ ਨੇ ਆਈਆਂ ਹੋਈਆਂ ਨੇ, ਟੈਲਾਂ ਜਿਹੜੀਆਂ ਨੇ ਛੱਤ ਦੇ ਵਿੱਚੋਂ ਡਿੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ, ਕੰਧਾਂ ਦੇ ਵਿੱਚ ਦਰਾਰਾਂ ਆ ਚੁੱਕੀਆਂ ਨੇ। ਕੰਧ ਦੇ ਵੇਖੋ, ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਜਿਹਾ ਅ, ਕੰਧ ਦੇ ਲਾਗੋਂ ਕਲੋਜ਼ ਕਰਕੇ ਉਹ ਵਿਖਾ ਦਿੱਤੇ ਜਾਣ ਉਹ ਜਿਹੜੀ ਤਸਵੀਰ ਹੈ, ਕਿਸ ਤਰ੍ਹਾਂ ਜਿਹੜੀ ਦੀਵਾਰ ਆ ਉਹ ਅ, ਪਾਟੀ ਹੋਈ ਹੈ। ਪਤਾ ਨਹੀਂ ਕਿਹੜੇ ਵੇਲੇ ਜਿਹੜੀ ਦੀਵਾਰ ਹੈ ਇਹ ਬਹਿ ਜੇ ਤੇ ਕੋਈ ਭਾਣਾ ਜਿਹੜਾ ਜਾਂ ਕੋਈ ਹਾਦਸਾ ਹੈ ਉਹ ਵਾਪਰ ਜੇ। ਸੋ ਸਰਕਾਰ ਨੇ ਇੱਕ ਸਕੀਮ ਚਲਾਈ ਸੀ ਭਾਰਤ ਆਵਾਸ ਯੋਜਨਾ ਦੇ ਤਹਿਤ ਹਰੇਕ ਨੂੰ ਪੱਕਾ ਘਰ ਬਣਾਉਣ ਦੀ, ਪਰ ਜਦੋਂ ਗਰਾਊਂਡ ਜ਼ੀਰੋ ਤੇ ਆ ਕੇ ਜਦੋਂ ਹਾਲਾਤ ਵੇਖੀਦੇ ਨੇ ਤਾਂ ਜਿਹੜੇ ਸਰਕਾਰਾਂ ਦੇ ਜਿਹੜੇ ਵਾਅਦੇ ਕੀਤੇ ਹੁੰਦੇ ਨੇ, ਸਕੀਮਾਂ ਚਲਾਈਆਂ ਹੁੰਦੀਆਂ ਨੇ, ਉਹ ਕਿਤੇ ਨਜ਼ਰ ਨਹੀਂ ਆਉਂਦੀਆਂ। ਕਿੱਥੇ ਕਮੀ ਏ? ਜਾਂ ਜਿਹੜੇ ਮੋਹਤਬਰ ਪਿੰਡ ਦੇ ਬਣਾਏ ਜਾਂਦੇ ਨੇ, ਸਰਪੰਚ ਪੰਚ ਬਣਾਏ ਜਾਂਦੇ ਨੇ, ਜਾਂ ਉਹ ਪੂਰੀ ਜਾਣਕਾਰੀ ਬੀਡੀਓ ਤੱਕ, ਡੀਸੀ ਤੱਕ ਜਾਂ ਸਰ- ਸਰਕਾਰ ਤੱਕ ਕੀ ਉਹ ਨਹੀਂ ਪਹੁੰਚਾਉਂਦੇ? ਕ- ਕੌਣ ਕਸੂਰਵਾਰ ਹੈ? ਇਹ ਤਾਂ ਜਦੋਂ ਪੜਚੋਲ ਕਰ ਕਰਾਂਗੇ ਉਦੋਂ ਪਤਾ ਅ, ਲੱਗੇਗਾ ਕਿ ਕਸੂਰਵਾਰ ਇਸ ਦਾ ਕੌਣ ਹੈ। ਪਰ ਜਿਸ ਘਰ ਦੇ ਵਿੱਚ ਅੱਜ ਆਪਾਂ ਪਹੁੰਚੇ ਹਾਂ, ਗਰੀਬ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਟਾਈਮ ਤੇ ਗਰੀਬ ਪਰਿਵਾਰ ਦੇ ਹਾਲਾਤ ਕਿੱਦਾਂ ਨੇ, ਕੀ ਕਮਾਈ ਦੇ ਸਾਧਨ ਨੇ, ਕਿੱਦਾਂ ਗੁਜ਼ਾਰਾ ਚੱਲਦਾ ਏ, ਉਹ ਸਾਰੇ ਜਿਹੜੇ ਹਾਲਾਤ ਨੇ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਬਾਪੂ ਜੀ, ਕੀ ਹਾਲ ਚਾਲ ਨੇ?
ਬਹੁਤ ਦੁਖੀ ਹਾਂ।
ਕੀ ਪਰਿਵਾਰ ਦੇ ਹਾਲਾਤ ਨੇ?
ਪਰਿਵਾਰ ਵੀ ਜੇ ਬੰਦਾ ਮੁੱਢ ਹੀ ਆਪਣਾ ਖਰਾਬ ਹੋਵੇ ਤੇ ਗਾਂਹ ਬੱਚੇ ਹੀ ਪੜ੍ਹਾਏ ਸੀ ਕਿ ਉਹਨਾਂ ਨੇ ਨਗਰ ਪੈਰਾਂ 'ਚ ਰੋਲਣ ਲੱਥੇ ਆ।
ਹੂੰ।
ਨਸ਼ੇ 'ਚ ਪੈ ਗਏ, ਉਹਨਾਂ ਧੱਕੇ ਖਾਣ ਦਿੱਤੇ ਆ।
ਹੂੰ।
ਕੁੜੀ ਆ ਤੇ ਕੁੜੀ ਵੀ ਕੀ ਪਤਾ ਕਿੰਨੇ ਕੁ ਪਾਪ ਕੀਤੇ ਆ।
ਅੱਛਾ ਜੀ।
ਪਾਪ ਕੀਤੇ ਹੁੰਦੇ ਜਦੋਂ ਸਾਈਂ ਤੁਰ ਜੇ, ਪਾਪ ਹੁੰਦੇ ਆ।
ਹੂੰ। ਹੂੰ। ਤੁਸੀਂ ਦੇਖ ਸਕਦੇ ਜੋ ਕਿ ਅੱਸੀ ਸਾਲ ਦੇ ਕਰੀਬ ਬਜ਼ੁਰਗ ਹੈ, ਜਿਹਦਾ ਮਨ ਭਰ ਆਇਆ ਏ ਗੱਲ ਕਰਦਿਆਂ, ਕਿਉਂਕਿ ਪੁੱਤ ਜਿਹੜਾ ਉਹ ਨਸ਼ੇ ਦੇ ਦਾ ਸੇਵਨ ਕਰਦਿਆਂ ਇਸ ਜਹਾਨ ਤੋਂ ਕੂਚ ਕਰ ਗਿਆ, ਪਿੱਛੇ ਦੋ ਬੱਚੇ ਛੱਡ ਗਿਆ, ਆਪਣੀ ਪਤਨੀ ਛੱਡ ਗਿਆ ਤੇ ਅੱਸੀ ਸਾਲ ਦਾ ਜਿਹੜਾ ਬਜ਼ੁਰਗ ਹੈ, ਜਦੋਂ ਪੁੱਤ ਜਵਾਨ ਹੁੰਦਾ ਏ ਤਾਂ ਮਾਪਿਆਂ ਦੇ ਮਨ ਦੇ ਵਿੱਚ ਖੁਸ਼ੀ ਪੈਦਾ ਹੁੰਦੀ ਏ ਕਿ ਆਹ ਜਿਹੜਾ ਪੁੱਤ ਹੈ, ਇਹ ਬੁਢਾਪੇ ਦੇ ਵਿੱਚ ਮੇਰੀ ਲਾਠੀ ਬਣੇਗਾ। ਪਰ ਜਦੋਂ ਉਹ ਜਿਹੜੇ ਹਾਲਾਤ ਨੇ, ਉਹ ਮਾਂ ਪਿਓ ਨੂੰ ਹੰਢਾਉਣੇ ਪੈਂਦੇ ਨੇ, ਬਜ਼ੁਰਗ ਨੂੰ ਹੰਢ- ਹੰਢਾਉਣੇ ਪੈਂਦੇ ਨੇ, ਤਾਂ ਫਿਰ ਜਿਹੜੀ ਜ਼ਿੰਦਗੀ ਆ ਉਹਦੇ ਦੁੱਬਰ ਬਣਦੀ ਬਣਦੀ ਏ, ਤਾਂ ਜਿਹੜੇ ਪਿੱਛੇ ਪਰਿਵਾਰ ਰਹਿ ਜਾਂਦਾ ਏ, ਉਹਨਾਂ ਦੇ ਹਾਲਾਤ ਵੀ ਬੜੇ ਮੰਦੇ ਹੋ- ਹੋ ਜਾਂਦੇ ਨੇ। ਅ ਬਜ਼ੁਰਗੋ, ਤੁਹਾਡਾ ਕੋਈ ਪੰਚ ਸਰਪੰਚ ਨੇ ਕੋਈ ਮਦਦ ਕੀਤੀ ਹੈ?
ਨਹੀਂ, ਸਾਨੂੰ ਅੱਜ ਕੋਈ ਨਹੀਂ ਦਿੱਤਾ।
ਅੱਛਾ ਜੀ।
ਬਥੇਰਾ ਜਾਂਦੇ ਰਹੇ, ਮੈਂ ਪਤਾ ਨਹੀਂ ਕਿੰਨੀਆਂ ਕਿ ਨਕਲਾਂ ਦੇਤੀਆਂ ਵੀ ਸਾਨੂੰ ਇਹਨੂੰ ਕਣਕ ਹੀ ਦੇ ਦਿਆ ਕਰੋ।
ਹੂੰ।
ਹੋਰ ਵੀ ਕਈ ਆਖੇ ਕੋਠੇ ਹੁਣ ਮਗਰ ਮਗਰ ਲਿਖਦੇ ਇਹਨਾਂ ਤੋਂ, ਹੁਣ ਮਗਰ ਮਗਰ ਕੋਠੇ ਵੀ ਜਾਂਦਾ ਨਹੀਂ ਆਏ।
ਹੂੰ।
ਮੈਂ ਹੁਣ
ਕ- ਕਣਕ ਤੇ ਗਰੀਬਾਂ ਨੂੰ ਮਿਲਦੀ ਏ, ਤੇ ਤੁਸੀਂ ਕਿਹੜੇ ਅਮੀਰ ਜੋ ਜਿਹੜੀ ਤੁਹਾਨੂੰ ਨਹੀਂ ਮਿਲਦੀ ਪਈ?
ਇਹ ਸਰਪੰਚ ਜਿਹੜੇ ਆ ਨਾ, ਇਹ ਇਹ ਸਾਰੇ ਵੋਟਾਂ ਦੇ ਪਵਾੜੇ।
ਹੂੰ। ਅੱਛਾ ਜੀ।
ਵੋਟਾਂ ਦੇ ਪਵਾੜੇ, ਅਗਲਾ ਆਖਦਾ ਦੂਜੇ ਨੇ ਮੈਨੂੰ ਨਹੀਂ ਪਾਈ, ਇਹਨੂੰ ਵਿਚਾਰੀ ਨੂੰ ਨਹੀਂ ਮਿਲ ਦਿੱਤੀ। ਉਹਨੂੰ ਜਿਹੜਾ ਦੂਜਾ ਮ- ਮੇਰਾ ਮੈਨੂੰ ਮਿਲਦੀ ਆ, ਉਹ ਮੇਰੀ ਦੂਜੇ ਮੁੰਡੇ ਦੇ ਨਾਲ ਲਾਤੀ ਆ।
ਹੂੰ। ਅੱਛਾ ਜੀ।
ਇਹ ਮੈਂ ਪਹਿਲਾਂ ਇੱਧਰ ਰਹਿੰਦਾ ਰਿਹਾ ਹਾਂ।
ਹੂੰ।
ਮੈਂ ਇਹਨਾਂ ਦੇ ਤ- ਜੀਆਂ ਨੂੰ ਮੈਂ ਕਿਹਾ ਵੀ ਇਹ ਕੀ ਆ ਤੇ ਕੁੜੀ ਮੁੰਡਾ ਹੈ, ਤੇ ਮੈਂ ਕਿਹਾ ਸਾਨੂੰ ਇੱਧਰ ਮਿਲ ਜਾ ਕਰੂ।
ਹੂੰ।
ਉਹ ਪਹਿਲਾਂ ਜਾਂਦੇ ਪਾਸ ਕਰਤੇ ਆ, ਜੋ ਹੁਣ ਨਵੇਂ ਕਾਰਡ ਬਣੇ ਸੀ, ਉਹ ਫਿਰ ਨਹੀਂ ਬਣੇ ਤੇ ਉਹਨਾਂ ਨੇ ਫਿਰ ਉਹ- ਇਹ ਉਸ ਇਹ ਉਸੀ ਦੀ ਉਸੀ ਬਹਿ ਰਹਿ ਗਈ ਆ।
ਹੂੰ। ਅੱਛਾ ਜੀ।
ਹਾਂ, ਮੈਂ ਸਾਨੂੰ ਨੀ- ਇਹਨੂੰ ਮਿਲੀ ਨਹੀਂ। ਜਿਹੜੇ ਦੁਖੀ ਆ, ਦੁਖੀ ਨੂੰ ਨਹੀਂ ਮਿਲਦਾ, ਜਿਹੜਾ ਸੌਖਾ ਬੰਦਾ ਵੇ ਉਹਦਾ ਸਹਾਇਤਾ ਹੋ ਜਾਂਦਾ ਹੀ।
ਸਰਕਾਰ ਨੇ ਇੱਕ ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ, ਕਿ ਅਸੀਂ ਨਸ਼ਿਆਂ ਨੂੰ ਖਤਮ ਕਰਨਾ ਹੈ, ਸਾਡਾ ਜਿਹੜਾ ਯੁੱਧ ਹੈ ਇਹਨਾਂ ਨਸ਼ਿਆਂ ਦੇ ਸੁਦਾਗਰਾਂ ਦੇ ਨਾਲ ਹੈ।
ਹੂੰ। ਹਾਂ।
ਤੁਹਾਡੇ ਪਿੰਡ ਦੇ ਵਿੱਚ ਕੀ ਨਸ਼ਾ ਖਤਮ ਹੋ ਚੁੱਕਾ ਹੈ?
ਨਹੀਂ ਨਹੀਂ, ਕੋਈ ਇੱਕ ਖਤਮ ਨਹੀਂ ਹੋਇਆ। ਉਹ ਨਾ ਜਿਹੜਾ ਇਸ ਕੋ ਕਾ ਨਾ ਮੁੰਡਾ ਹੈ ਮੇਰਾ, ਜੋ ਤੁਸੀਂ ਲਿਆ ਲਿਆਓ ਨਾ, ਤੁਸੀਂ ਆਖੋ ਵੀ ਆਹ ਕੀਤੇ ਆ, ਇੱਕ ਜਿਹੜਾ ਮ- ਕਬਰਾਂ ਚੋਂ ਪੁੱਟਿਆ ਹੁੰਦਾ ਨਾ, ਲੀੜਿਆਂ ਚੋਂ ਮੈਲ ਨਹੀਂ ਕਰਦਾ, ਕਿਤੇ ਮੂੰਹ ਨਹੀਂ ਧੋਂਦਾ, ਗੋਡੇ ਗੋਡੇ ਗੰਦ ਆ।
ਹੂੰ। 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 ਅੱਛਾ ਜੀ।
ਨਸ਼ੇ ਪੱਤੇ ਵਾਲਿਆਂ ਚੋਂ ਕਿਤੇ ਆਪਦਾ ਨਹਾਉਂਦਾ ਵੀ ਨਹੀਂਗਾ।
ਹੂੰ।
ਪੈਰ ਹੋਏ ਆ ਜਿੱਦਾਂ ਕਾਲੀਆਂ ਜਰਾਬਾਂ ਹੋਈਆਂ।
ਅੱਛਾ ਜੀ।
ਮੂੰਹ ਵੀ ਇਸ ਤਰ੍ਹਾਂ ਦਾ।
ਇੰਨੇ ਮੰਦੇ ਹਾਲਾਤ ਨੇ?
ਲਾ ਰਿਆ ਤੇ ਉਹ ਮੈਂ ਮੈਂ ਜੇ ਡ- ਡੰਡੇ ਨਾਲ ਤੁਰਦਾ ਨਾ, ਉਹਨੇ ਮੈਨੂੰ ਆਖਣਾ, ਲੈ ਪਾਪਾ ਦਸ ਦੇ ਦੇ। ਜਦੋਂ ਮੈਂ ਪਾਪਾ ਦਸ ਦੇ ਤੇ ਚੰਗਾ ਪਾਪਾ ਹੈ, ਤੇ ਜੋ ਨਹੀਂ ਨਾ ਦਸ ਦਿੰਦਾ ਉਦੋਂ ਗਾਲੀ।
ਤੇ ਫਿਰ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਹੈ? ਤੇ ਤੁਹਾਡੀ ਉਮਰ ਅੱਸੀ ਤੋਂ ਵੱਧ ਹੀ ਹੋਣੀ ਆ ਮੇਰੇ ਖਿਆਲ ਦੇ ਨਾਲ, ਤੇ ਕਿਉਂ ਕਮਾਈ ਤੁਸੀਂ ਕਰ ਨਹੀਂ ਸਕਦੇ, ਠੀਕ ਹੈ, ਫਿਰ ਘਰ ਦਾ ਜਿਹੜਾ ਖਰਚਾ, ਰੋਟੀ ਪਾਣੀ ਕਿੱਦਾਂ ਚੱਲਦਾ ਪਿਆ ਹੈ?
ਉਹ ਤੇ ਤੁਹਾਨੂੰ ਦੱਸ ਦਿੱਤਾ ਵੀ ਇਹ ਟਾਈਮ ਜਿਹੜਾ ਨਾ ਕੋਈ ਗੁਜ਼ਾਰਾ ਕਰਨਾ ਪਵੇ, ਪਾ ਦੁੱਧ ਲਿਆ ਕੇ ਦਹਾਂ ਦਾ ਤੇ ਉਹਦੇ ਨਾਲ ਮਾੜੀ ਮੋਟ ਖਾਣੀ ਆ, ਰਾਤ ਨੂੰ ਮਾੜਾ ਮੋਟ ਖਾਣਾ ਵੀ ਜੇ ਆ ਕੇ ਫਿਰ ਦੁਨੀਆ ਨਾਲ ਦੀ ਰੋਟੀ ਮਿਲਦੀ ਆ, ਉਹ ਤੇ ਟਾਈਮ ਪੂਰਾ ਤੇ ਕੁੱਤੇ ਬੁਰਕੀ ਨਾਲ ਖਾ ਕੇ ਪਲ ਜਾਂਦੇ ਆ।
ਹੂੰ। ਤੇ ਜਦੋਂ ਕਿਸੇ ਟਾਈਮ ਤੇ ਕੋਈ ਪੈਸਾ ਧੇਲਾ ਨਾ ਕੋਲ ਹੋਵੇ ਤੇ ਉਦੋਂ ਕੀ ਹਾਲਾਤ?
ਉਦੋਂ ਕਈ ਵਾਰ ਭੁੱਖੇ ਵੀ ਸੌਂ ਜਾਂਦਾ ਜੇ।
ਅੱਛਾ ਜੀ, ਠੀਕ ਹੈ।
ਸੌਂਦੇ ਰਹੇ ਆ ਨਿਆਣੇ। ਤੇ ਮੈਂ ਪੁੱਛ ਲਓ ਮੇਰੀ ਨੂੰਹ ਵੀ ਆ, ਕਈ ਵਾਰ ਭੁੱਖੇ ਵਿਚਾਰੇ ਪੈ ਜਾਂਦੇ ਰਹੇ ਲੰਮੇ, ਨਹੀਂ ਘਰ ਹੋਇਆ।
ਇੰਨੀ ਘਰ ਦੇ ਵਿੱਚ ਗਰੀਬੀ ਹੈ?
ਇੰਨੀ ਗਰੀਬੀ ਰਹੀ ਆ।
ਕੋਈ ਰਿਸ਼ਤੇਦਾਰ ਵੀ ਨਹੀਂ ਬਾਂਹ ਫੜੀ ਆਣ ਕੇ?
ਰਿਸ਼ਤੇਦਾਰ ਸਾਰੇ ਖਾਣ ਦੇ ਹੁੰਦੇ ਆ, ਮਾਪਾ ਤੇ ਆਨੇ ਮੂੰਹ ਤੇ ਭਾਵੇਂ ਕੋਈ ਰਿਸ਼ਤੇਦਾਰ ਆ, ਜਦੋਂ ਦੁਖੀ ਵਾਲੇ ਕੋਈ ਨਹੀਂ ਬਾਂਹ ਫੜਦਾ।
ਹੂੰ। ਠੀਕ ਹੈ। ਸਾਡੇ ਨਾਲ ਉਹ ਭੈਣ ਵੀ ਮੌਜੂਦ ਹੈ ਜਿਨ੍ਹਾਂ ਦਾ ਪਤੀ ਅ, ਨਸ਼ੇ ਦੀ ਲਪੇਟ ਦੇ ਵਿੱਚ ਆ ਕੇ ਜਿਹਦੀ ਡੈਥ ਹੋ ਚੁੱਕੀ ਹੈ। ਉਹਨਾਂ ਦੇ ਕੋਲੋਂ ਵੀ ਆਪਾਂ ਜਾਣਦੇ ਹਾਂ। ਅ, ਭੈਣ ਜੀ, ਕੀ ਨਾਮ ਤੁਹਾਡਾ?
ਸਿਮਰਨ ਵਿੱਚ।
ਪਤੀ ਨੂੰ ਕੀ ਗੱਲ ਹੋਈ ਸੀ?
ਪਤੀ ਨਸ਼ਾ ਪੱਤਾ ਖਾਂਦਾ ਸੀ।
ਅੱਛਾ ਜੀ।
ਹਾਂਜੀ, ਤੇ ਦੌਰੇ ਪੈਂਦੇ ਸੀ ਤੇ ਵੀ ਏਦਾਂ ਹੋ ਗਿਆ।
ਅੱਛਾ, ਕਿੰਨੇ ਬੱਚੇ ਨੇ?
ਕੁੜੀ ਮੁੰਡਾ।
ਤੇ ਬੱਚੇ ਪੜ੍ਹਦੇ ਨੇ?
ਹਾਂਜੀ।
ਘਰ ਦੇ ਹਾਲਾਤ ਕੀ ਨੇ?
ਘਰ ਦੇ ਹਾਲਾਤ ਏਦਾਂ ਵੀ ਮਾੜਾ ਮੋਟਾ ਗੁਜ਼ਾਰਾ ਵਜ਼ਾਰਾ ਕਰੀਦਾ ਵੀ ਨਹੀਂ ਹੁੰਦਾ ਕਿਸੇ ਵੇਲੇ ਕੋਲ।
ਹੂੰ।
ਕਈ ਵਾਰ ਫਿਰ ਭੁੱਖੇ ਪੱਖੇ ਵੀ ਸੌਂ ਜਾਈਦਾ, ਨਿਆਣੇ ਵੀ ਭੁੱਖੇ ਸੌਂ ਜਾਂਦੇ।
ਹੂੰ। ਤੇ ਪਤੀ ਦੀ ਡੈਥ ਹੋਈ ਨੂੰ ਕਿੰਨਾ ਚਿਰ ਹੋ ਗਿਆ?
ਹੁਣ ਹੋ ਗਏ ਨੌਂ ਸਾਲ।
ਅੱਛਾ, ਨੌਂ ਸਾਲ ਹੋ ਗਏ ਨੇ।
ਹਾਂਜੀ।
ਤੇ ਹੁਣ ਤੁਸੀਂ ਕੰਮ ਕੀ ਕਰਦੇ ਹੋ?
ਕੰਮ ਜ਼ਿਮੀਂਦਾਰਾਂ ਦਾ ਕਰ ਕੁਰ ਲਈਦਾ, ਲੀਰਾ ਪੋਚੇ ਮਾਰ ਲਈਦੇ, ਫਿਰ ਨਿਆਣਿਆਂ ਦਾ ਢਿੱਡ ਤੇ ਭਰਨਾ ਨਾ।
ਕਿੰਨੀ ਕੁ ਆਮਦਨ ਹੋ ਜਾਂਦੀ ਹੈ?
ਆਮਦਨ ਕਾਹਦੀ ਹੁੰਦੀ ਆ, ਡੰਗ ਦੇ ਡੰਗ ਸੌ ਜਾਂਦੇ।
ਕੋਈ ਨਹੀਂ।
ਅੱਛਾ।
ਹਾਂ, ਛੇ ਸੱਤ ਸੌ ਰੁਪਈਆ ਦਿੰਦੇ ਤੇ ਇੰਨੇ ਨਾਲ ਕੀ ਗੁਜ਼ਾਰਾ ਹੋਣਾ?
ਤੇ ਉਹਦੇ ਵਿੱਚ ਬ- ਅ, ਬੱਚੇ ਕਿਸੇ ਟਾਈਮ ਤੇ ਜਿੱਦ ਵੀ ਕਰਦੇ ਹੋਣਗੇ ਕਿ ਸਾਨੂੰ ਆਹ ਚੀਜ਼ ਲੈ ਦਿਓ ਜਾਂ ਸਾਡੀ ਕਾਪੀ ਮ- ਅ, ਕਾਪੀ ਖਤਮ ਹੋਈ, ਪੈਨ ਮੁੱਕਾ ਏ।
ਹਾਂਜੀ, ਸਕੂਲ ਹਾਂਜੀ। ਨਹੀਂ। ਹਾਂਜੀ। ਹਾਂਜੀ, ਮੰਗਦੇ ਆ, ਨਹੀਂ ਫਿਰ ਕਈ ਵਾਰ ਲੈ ਕੇ ਨੀ ਦਿੱਤਾ ਜਾਂਦਾ, ਕਰਾਈਏ ਕਈ ਵਾਰ ਕਿਰਾਏ ਭਾੜੇ ਤੋਂ ਵੀ ਰਹਿ ਜਾਂਦੇ ਵਾ।
ਕਿ ਬੱਚੇ ਦੂਰ ਜਾਂਦੇ ਨੇ?
ਹਾਂਜੀ।
ਕਿੱਥੇ ਜਾਂਦੇ ਨੇ?
ਭਿੱਖੀਵਿੰਡ ਪੜ੍ਹਦੇ।
ਭਿੱਖੀਵਿੰਡ। ਇੱਥੇ ਤੁਹਾਡੇ ਲਾਗੇ ਬੰਨੇ ਕੋਈ ਪਿੰਡ ਸਕੂਲ ਨਹੀਂ ਹੈਗਾ?
ਇਹ ਸ਼ੋ ਹੈਗਾ, ਇਹ ਪੰਜਵੀਂ ਤੱਕ ਹੀ ਆ।
ਪੰਜਵੀਂ ਤੱਕ ਹੀ ਹੈ।
ਹਾਂਜੀ।
ਤੇ ਜਿੱਦਾਂ ਹੁਣ ਭੈਣ ਜੀ, ਅ, ਸਰਕਾਰ ਨੇ ਬਥੇਰੀਆਂ ਸਕੀਮਾਂ ਚਲਾਈਆਂ ਹੋਈਆਂ ਨੇ, ਕੋਈ ਤੁਹਾਡੇ ਤੱਕ ਕੋਈ ਸਕੀਮ ਪਹੁੰਚੀ ਨਹੀਂ ਆ?
ਨਹੀਂ ਜੀ।
ਕਦੀ ਫਾਰਮ ਭਰ ਕੇ ਦਿੱਤੇ ਕਿ ਨਹੀਂ ਦਿੱਤੇ ਤੁਸੀਂ?
ਦੇਈ ਦੇ ਫਾਰਮ ਤੇ ਬਥੇਰੇ ਦੇਈ ਦੇ, ਕੁਛ ਨਹੀਂ ਮਿਲਦਾ ਸਾਨੂੰ।
ਹੂੰ।
ਹਾਂਜੀ।
ਅ, ਜਦੋਂ ਇਲੈਕਸ਼ਨ ਆਉਂਦੀ ਹੈ ਜਾਂ ਵੋਟਾਂ ਆਉਂਦੀਆਂ ਨੇ, ਉਦੋਂ ਤੁਹਾਡੇ ਤੱਕ ਤੇ ਤੁਹਾਡੇ ਘਰ ਦੇ ਗੇੜੇ ਮਾਰਦੇ ਹੋਣਗੇ, ਤੇ ਕੀ ਕਦੀ ਉਹਨਾਂ ਨੂੰ ਤੁਸੀਂ ਆਪਣਾ ਦੁੱਖ ਨਹੀਂ ਉਦੋਂ ਦੱਸਿਆ ਕਿ ਸਾਨੂੰ ਆਹ ਪ੍ਰੋਬਲਮਾਂ ਸਾਡੀਆਂ, ਆਹ ਮਸਲੇ ਹੱਲ ਕਰੋ?
ਦੱਸੀਦਾ ਵਾ ਵੀ ਜਾਈਦਾ ਵਾ, ਦਸ ਦਸ ਗੇੜੇ ਲਾਈਦੇ, ਨਹੀਂ ਕੋਈ ਨਹੀਂ ਵੀ ਬਾਂਹ ਫੜਦਾ।
ਆਖੀਦਾ ਵੋਟਾਂ ਲੈ ਕੇ ਜਦੋਂ ਪੈਰ ਜੋ ਤੋਂ ਆ।
ਹੂੰ ਹੂੰ।
ਹਾਂਜੀ।
ਅੱਛਾ ਜੀ।
ਦੱਸੀਦਾ ਸਾਰਾ ਕੁੱਖ, ਨਹੀਂ ਆਉਂਦੇ, ਕੁਛ ਨਹੀਂ ਸਾਨੂੰ ਮਿਲਦਾ ਵੀ।
ਸੋ ਹੁਣ ਤੁਸੀਂ, ਕਿਉਂਕਿ ਬਹੁਤ ਸਮਾਜ ਸੇਵੀ ਜਥੇਬੰਦੀਆਂ ਨੇ, ਐਨ ਆਰ ਆਈ ਵੀਰ ਨੇ ਜਿਹੜੇ ਸਮੇਂ-ਸਮੇਂ ਸਿਰ ਅ, ਗਰੀਬ ਪਰਿਵਾਰਾਂ ਦੀ ਬਾਂਹ ਫੜਦੇ ਨੇ, ਕੀ ਮਦਦ ਮੰਗਦੇ ਜੋ?
ਮਦਦ ਮੰਗਦੀ ਆ ਕਿ ਮੇਰਾ ਇਲਾਜ ਆ, ਮੇਰੇ ਪੱਥਰੀਆਂ ਵਾ ਤਿੰਨ, ਇੱਕ ਪਿੱਤੇ 'ਚ, ਦੋ ਗੁਰਦਿਆਂ 'ਚ, ਦੋ ਰਸੌਲੀਆਂ ਵਾ, ਕਿ ਮੇਰਾ ਇਲਾਜ ਹੋ ਜੇ, ਇਹੋ ਮਦਦ ਮੰਗਦੀ।
ਹੂੰ। ਅੱਛਾ। ਅੱਛਾ।
ਹਾਂਜੀ।
ਤੇ ਘਰ ਦੀ ਛੱਤ ਬਦਲੀ ਜਾਵੇ।
ਹਾਂਜੀ।
ਠੀਕ ਹੈ। ਸੋ ਭੈਣ ਨੇ ਇੱਕ ਗੱਲ ਜ਼ਰੂਰ ਆਖੀ ਹੈ ਸਮਾਜ ਸੇਵੀ ਜਥੇਬੰਦੀਆਂ ਨੂੰ ਤੇ ਐਨ ਆਰ ਆਈ ਵੀਰਾਂ ਨੂੰ ਕਿ ਮੇਰਾ ਇਲਾਜ ਕਰਵਾ ਦਿੱਤਾ ਜਾਵੇ ਤੇ ਕਮਰੇ ਦੀ ਜਿਹੜੀ ਆ ਉਹ ਛੱਤ ਬਦਲ ਦਿੱਤੀ ਜਾਵੇ, ਕਿਉਂਕਿ ਛੋਟੇ ਬੱਚੇ ਨੇ, ਬੱਚੇ ਵੀ ਪੜ੍ਹਦੇ ਨੇ ਤੇ ਇੱਕ ਭੈਣ ਹੀ ਹੈ ਜਿਹੜਾ ਇਸ ਘਰ ਦਾ ਅ, ਇੱਕ ਹਿਸਾਬ ਦਾ ਮੁਖੀਆ ਹੈ, ਜਿਹਨੇ ਕਮਾ ਕੇ ਬੱਚਿਆਂ ਨੂੰ ਪਾਲਣਾ ਹੈ, ਕਿਉਂਕਿ ਬਜ਼ੁਰਗ ਦੀ ਉਮਰ ਅੱਸੀ ਤੋਂ ਉੱਪਰ ਹੈ ਤੇ ਉਹ ਉਹਨਾਂ ਕੋਲ ਤੇ ਕਮਾਈ ਹੁੰਦੀ ਨਹੀਂ ਆ। ਜੇ ਭੈਣ ਠੀਕ ਹੋਵੇਗੀ ਤੇ ਆਪਣੇ ਬੱਚਿਆਂ ਨੂੰ ਕਮਾ ਕੇ ਦੇ ਸਕੇਗੀ। ਸੋ ਮੈਂ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਆਪਣੇ ਚੈਨਲ ਵੱਲੋਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇਸ ਪਰਿਵਾਰ ਦੀ ਮਦਦ ਹੋ ਸਕੇ ਤਾਂ ਕਿ ਇਹਨਾਂ ਦੀ ਕੋਈ ਬਾਂਹ ਫੜ ਸਕੇ। ਸੋ ਇਹਨਾਂ ਦਾ ਜਿਹੜਾ ਨੰਬਰ ਹੈ, ਭੈਣ ਨੂੰ ਯਾਦ ਨਹੀਂ ਹੈਗਾ, ਲਿਖ ਕੇ ਮੈਨੂੰ ਦਿੱਤਾ ਹੈ, ਮੈਂ ਬੋਲ ਦਿੰਦਾ। ਇਹਨਾਂ ਦਾ ਸੰਪਰਕ ਨੰਬਰ ਹੈਗਾ ਇਕਿਆਸੀ ਨੌਂ ਅਠਾਸੀ ਜ਼ੀਰੋ ਇਕਾਨਵੇਂ ਤੇਰਾਂ। ਫਿਰ ਮੈਂ ਦੁਬਾਰਾ ਬੋਲਦਾ, ਇਕਿਆਸੀ ਨੌਂ ਅਠਾਸੀ ਜ਼ੀਰੋ ਇਕਾਨਵੇਂ ਤੇਰਾਂ। ਭੈਣ ਦੇ ਨਾਲ ਸਿੱਧਾ ਸੰਪਰਕ ਕਰਕੇ ਜਿਹੜੀ ਵੀ ਮਦਦ ਦੀ ਲੋੜ ਹੈ, ਇਹਨਾਂ ਦੀ ਸਿੱਧੀ ਮਦਦ ਅਹ, ਕੀਤੀ ਜਾਵੇ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।